ਤੁਹਾਨੂੰ ਪਤਾ ਤੁਹਾਡਾ ਵੀਜ਼ਾ ਲੱਗ ਗਿਆ, ਕੈਨੇਡਾ ਜਾ ਰਹੇ ਹੋ ਤੁਸੀਂ? ਕੈਨੇਡਾ?
ਹਾਂਜੀ।
ਤੇ ਸਾਨੂੰ ਪਤਾ ਲੱਗਿਆ ਸੀਗਾ ਕਿ ਟੋਡਲਰ ਇਮੀਗ੍ਰੇਸ਼ਨ ਵਾਲੇ ਵੀ ਵੀਜ਼ਾ ਲਵਾ ਰਹੇ ਨੇ, ਤੇ ਜਦੋਂ ਅਸੀਂ ਇੱਥੇ ਆਏ ਸਾਨੂੰ ਬਹੁਤ ਕੁਝ ਵਧੀਆ ਲੱਗਿਆ ਜੀ। ਕੋਈ ਫੀਸ ਨਹੀਂ ਲੈ ਰਹੇ, ਪਹਿਲਾਂ ਐਡਵਾਂਸ ਫੀਸ ਕੁਛ ਨਹੀਂ ਲੈ ਰਹੇ, ਤੇ 3.5 ਲੱਖ ਰੁਪਏ ਦੇ ਵਿੱਚ ਸਾਡਾ ਸਾਰਾ ਫੈਮਿਲੀ ਦਾ ਵੀਜ਼ਾ ਲੱਗ ਰਿਹਾ ਜੀ।
ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਈ? ਆਮ ਤੌਰ ਤੇ ਜਿਸ ਤਰੀਕੇ ਨਾਲ ਹੁਣ ਕੈਨੇਡਾ ਦੇ ਵਿੱਚ ਵੀਜ਼ੇ ਬੰਦ ਕਰ ਦਿੱਤੇ ਗਏ ਸੀਗੇ, ਬਹੁਤ ਪਿੱਛੇ ਪਾਲਿਸੀ 'ਚ ਚੇਂਜ ਆਇਆ ਸੀ, ਉਹਦੇ ਵਿੱਚ ਤੁਹਾਨੂੰ ਲੱਗਦਾ ਕਿ ਟੋਡਲਰ ਇਮੀਗ੍ਰੇਸ਼ਨ ਜਿਹੜਾ ਹੈਗਾ ਉਹਨੇ ਤੁਹਾਡੀ ਮਦਦ ਕੀਤੀ, ਕਾਫੀ ਫੈਸਿਲਿਟੇਟ ਹੋਏ ਔਰ ਤੁਹਾਡਾ ਵੀਜ਼ਾ ਲੱਗ ਗਿਆ? ਕਿਉਂਕਿ ਇਦਾਂ ਦੀ ਸਿਚੁਏਸ਼ਨ ਜਦੋਂ ਕਿ ਉੱਥੋਂ ਲੋਕ ਵਾਪਸ ਪਰਤ ਰਹੇ ਨੇ, ਬੜਾ ਕੁਝ ਅਜੀਬੋ-ਗਰੀਬ ਪਾਲਿਸੀ 'ਚ ਚੇਂਜਸ ਆਏ, ਉਹਦੇ ਵਿੱਚ ਇਦਾਂ ਦੀ ਇੱਕ ਓਪਰਚੁਨਿਟੀ ਆਣਾ ਔਰ ਤੁਹਾਡਾ ਵੀਜ਼ਾ ਲੱਗ ਜਾਣਾ, ਮੈਨੂੰ ਤਾਂ ਲੱਗਦਾ ਹੈ ਮਤਲਬ ਕਿ ਬਹੁਤ ਵੱਡੀ ਲੱਕ ਵਰਗੀ ਗੱਲ ਹੈ।
ਅਸੀਂ ਹੋਰ ਵੀ ਪਹਿਲਾਂ ਕਈ ਜਗ੍ਹਾ 'ਤੇ ਟਰਾਈ ਕੀਤਾ ਸੀਗਾ ਜੀ, ਤੇ ਕਈ ਜਗ੍ਹਾ 'ਤੇ ਸਾਡੇ ਨਾਲ ਧੋਖਾ ਵੀ ਹੋਇਆ, ਕਈਆਂ ਨੇ ਐਡਵਾਂਸ ਵੀ ਲੈ ਲਿਆ ਸਾਡੇ ਕੋਲੋਂ ਤੇ ਅੱਜ ਤੱਕ ਉਹ ਵਾਪਸ ਨਹੀਂ ਮਿਲਿਆ ਜੀ। ਤੇ ਇੱਥੇ ਸਭ ਤੋਂ ਵਧੀਆ ਇਹੀ ਹੈ ਕਿ ਇਹਨਾਂ ਨੇ ਕੋਈ ਪੈਸਾ ਸਾਡੇ ਕੋਲੋਂ ਲਿਆ ਨਹੀਂ, ਤੇ ਅਸੀਂ ਇਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਡਾਇਰੈਕਟ ਫੀਸ ਵੀ ਭਰ ਸਕਦੇ ਹੋ ਸਕੂਲ ਨੂੰ। ਇਹ ਸਭ ਤੋਂ ਵੱਡੀ ਗੱਲ ਹੈ ਜੀ। ਤਕਰੀਬਨ ਸਾਡਾ 2.5-3 ਮਹੀਨੇ ਦੇ ਵਿੱਚ ਸਾਰਾ ਪ੍ਰੋਸੈਸਿੰਗ ਹੋ ਗਈ ਸੀਗੀ ਜੀ ਸਾਰੇ ਵਰਕ ਦੀ। ਜੀ ਜੀ।
3.5 ਲੱਖ ਦੇ ਵਿੱਚ ਸਾਰੀ ਫੈਮਿਲੀ, ਅਜੀਬ ਨਹੀਂ ਲੱਗਦਾ? ਕਿਉਂਕਿ ਅੱਜ ਦੇ ਇੰਨੇ ਮਹਿੰਗੇ ਜ਼ਮਾਨੇ ਦੇ ਵਿੱਚ ਜੇ ਸਿਰਫ 3.5 ਲੱਖ ਬੱਚੇ ਦੀ ਫੀਸ ਦੇ ਵਿੱਚ ਵਿੱਚ ਹੀ ਨਾਲ ਹੀ ਪੇਰੈਂਟਸ ਜਾ ਰਹੇ ਨੇ, ਤੇ ਐਦਾਂ ਨਹੀਂ ਲੱਗਦਾ ਕਿ ਇਹ ਤਾਂ ਬਹੁਤ ਵੱਡੀ ਗੱਲ ਹੋ ਗਈ?
ਜਿਵੇਂ ਕਿ ਬੱਚੇ ਨੇ ਅਗਰ 6 ਮੰਥ ਦੀ ਫੀਸ ਪੇ ਕਰਨੀ ਹੈ, ਉਹ 3 ਤੋਂ 3.5 ਲੱਖ ਹੋਏਗੀ। ਅਗਰ ਬੱਚੇ ਨੇ 1 ਈਅਰ ਦੀ ਫੀਸ ਪੇ ਕਰਨੀ ਹੈ ਤਾਂ ਉਹ 6 ਤੋਂ 6.5 ਲੱਖ ਦੀ ਹੋਏਗੀ। ਬੱਚਿਆਂ ਦੇ ਨਾਲ ਪੇਰੈਂਟਸ ਵੀ ਐਜ਼ ਅ ਗਾਰਡੀਅਨ ਜਾਂਦੇ ਨੇ, ਜਿਨ੍ਹਾਂ ਨੂੰ ਪੇਰੈਂਟਸ ਨੂੰ ਇਸ ਵਿੱਚ ਨਾ ਤਾਂ ਕੋਈ ਇੰਟਰਵਿਊ ਕਲੀਅਰ ਕਰਨ ਦੀ ਲੋੜ ਹੈ, ਨਾ ਕੋਈ ਟੈਸਟ ਕਲੀਅਰ ਕਰਨ ਦੀ ਲੋੜ ਹੈ। ਹਾਂਜੀ, ਬਹੁਤ ਹੀ ਘੱਟ ਖਰਚੇ ਦੇ ਵਿੱਚ ਤੇ ਬਹੁਤ ਹੀ ਘੱਟ ਫੰਡਿੰਗ ਦੇ ਵਿੱਚ ਪੇਰੈਂਟਸ ਜਿਹੜੇ ਆ ਆਪਣੇ ਬੱਚਿਆਂ ਨਾਲ ਆਪਣਾ ਤੇ ਆਪਣੇ ਬੱਚਿਆਂ ਦਾ ਸੁਪਨਾ ਪੂਰਾ ਕਰ ਸਕਦੇ ਆ। ਸਾਡਾ ਮਤਲਬ ਇਦਾਂ ਦਾ ਕੁਝ ਨਹੀਂ ਹੈ ਕਿ ਜਾਂ ਜਿਹੜੀ ਟਿਊਸ਼ਨ ਫੀਸ ਹੈ ਤੁਸੀਂ ਸਾਨੂੰ ਪੇ ਕਰੋ, ਇਦਾਂ ਦਾ ਕੁਝ ਨਹੀਂ। ਤੁਸੀਂ ਡਾਇਰੈਕਟ ਸਕੂਲ ਨੂੰ ਵੀ ਪੇ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. Canada ਜਾਣ ਦੀਆਂ ਜਿਹੜੀਆਂ ਗੱਲਾਂ ਨੇ ਫੇਰ ਤੋਂ ਸ਼ੁਰੂ ਹੋ ਗਈਆਂ ਨੇ। ਕੈਨੇਡਾ ਜਾਣ ਲਈ ਲੋਕ ਦੂਸਰੇ ਦੇਸ਼ਾਂ ਦੇ ਵਿੱਚ ਜਾਣ ਲਈ ਹਮੇਸ਼ਾ ਜਿਹੜਾ ਇਮੀਗ੍ਰੇਸ਼ਨ ਦਾ ਸਹਾਰਾ ਲੈਂਦੇ ਨੇ, ਮਾਈਗ੍ਰੇਸ਼ਨ ਜਿਹੜੀ ਹੈ ਲਗਾਤਾਰ ਹੋ ਰਹੀ ਹੈ। ਪਰ ਜੇ ਗੱਲ ਕਰੀਏ ਤਾਂ ਕੈਨੇਡਾ ਨੂੰ ਲੈ ਕੇ ਕਾਫੀ ਪਿਛਲੇ ਦਿਨੀ ਸਵਾਲ ਜਿਹੜੇ ਨੇ ਉਹ ਖੜੇ ਹੋ ਗਏ ਸੀ। ਟਰੂਡੋ ਗਵਰਨਮੈਂਟ ਨੇ ਆਪਣੇ ਤਰੀਕੇ ਦੇ ਰਿਸਟ੍ਰਿਕਸ਼ਨਸ ਲਾ ਦਿੱਤੀਆਂ ਸੀਗੀਆਂ, ਕਾਫੀ ਸਾਰੀ ਜਿਹੜੀ ਪਾਲਿਸੀ ਦੇ ਵਿੱਚ ਸੀ ਰੱਦੋ ਬਦਲ ਕੀਤੀ ਗਈ ਹੈ। ਪਰ ਉਸ ਦੇ ਬਾਵਜੂਦ ਵੀ ਬਹੁਤ ਸਾਰੇ ਐਸੇ ਐਵਨਿਊਜ਼ ਹੁੰਦੇ, ਨਵੀਂ ਓਪਰਚੁਨਿਟੀਜ਼ ਜਿਹੜੀਆਂ ਬਣਦੀਆਂ ਢਹਿੰਦੀਆਂ ਰਹਿੰਦੀਆਂ, ਜਿਹਦੇ ਨਾਲ ਕਿ ਲੋਕਾਂ ਦੇ ਸੁਪਨੇ ਜਿਹੜੇ ਆ, ਉਹ ਦੇਖਣੇ ਬੰਦ ਨਹੀਂ ਜਿਸ ਤਰੀਕੇ ਨਾਲ ਹੁੰਦੇ, ਉਦਾਂ ਹੀ ਉਹਨਾਂ ਦੇ ਸਾਕਾਰ ਵੀ ਹੁੰਦੇ ਨੇ।
ਟੋਡਲਰਸ ਇਮੀਗ੍ਰੇਸ਼ਨ ਇੱਕ ਮੋਹਾਲੀ ਦੇ ਵਿੱਚ ਉਹਨਾਂ ਦੀ ਇੱਕ ਬ੍ਰਾਂਚ ਹੈਗੀ ਹੈ, ਇੱਥੇ ਉਹਨਾਂ ਦਾ ਇੱਕ ਆਫਿਸ ਹੈਗਾ। ਟੋਡਲਰ ਜਿਹੜਾ ਸ਼ਬਦ ਹੈਗਾ ਅੰਗਰੇਜ਼ੀ ਦਾ, ਉਹਦਾ ਆਪਣੇ ਆਪ ਦੇ ਵਿੱਚ ਹੀ ਮੀਨਿੰਗ ਹੈਗਾ। ਹਿੰਦੀ ਜਾਂ ਪੰਜਾਬੀ ਦੇ ਵਿੱਚ ਜੇ ਆਪਾਂ ਉਹਨੂੰ ਮੀਨਿੰਗ ਕਰੀਏ ਤਾਂ ਉਹਦਾ ਮੀਨਿੰਗ ਹੈ ਬੱਚੇ ਜਾਂ ਮਾਈਨਰਸ, ਜਿਹੜੇ ਛੋਟੇ ਹੈਗੇ ਨੇ। ਤੇ ਜਿਹੜਾ ਟੋਡਲਰਸ ਇਮੀਗ੍ਰੇਸ਼ਨ ਹੈਗਾ, ਉਹ ਖਾਸ ਤੌਰ ਤੇ 3 ਸਾਲ ਤੋਂ ਲੈ ਕੇ 18 ਸਾਲ, 3 ਸਾਲ ਤੋਂ ਲੈ ਕੇ ਕੇਜੀ ਨਰਸਰੀ ਤੋਂ ਲੈ ਕੇ 10th ਵਿੱਚ 15 ਸਾਲ ਦਾ ਬੱਚਾ ਚਲੇ ਜਾਂਦਾ ਹੈ ਤੇ ਪਲੱਸ 2 ਤੱਕ ਜਿਹੜਾ 17 18 ਸਾਲ ਦਾ ਬੱਚਾ ਜਾਂਦਾ ਹੈ, ਉਸ ਪਾਰਟਿਕੂਲਰ ਕੈਟਾਗਰੀ ਨੂੰ ਕੇਟਰ ਕਰ ਰਹੇ ਨੇ। ਔਰ ਜਿਹੜੇ ਖਾਸ ਤੌਰ ਤੇ ਮਾਈਨਰਸ ਦੀ ਗੱਲ ਕਰੀਏ ਤੇ ਉਹਨਾਂ ਦੀ ਇਮੀਗ੍ਰੇਸ਼ਨ ਨੂੰ ਲੈ ਕੇ ਉਹਨਾਂ ਨੇ ਇੱਕ ਬੇੜਾ ਚੁੱਕਿਆ ਹੋਇਆ ਔਰ ਉਹਨਾਂ ਦੇ ਸੁਪਨੇ ਜਿਹੜੇ ਸਾਕਾਰ ਕਰ ਰਹੇ ਨੇ। ਅੱਜ ਫਿਰ ਅਸੀਂ ਆਏ ਹਾਂ ਇੱਕ ਵਾਰੀ ਟੋਡਲਰ ਇਮੀਗ੍ਰੇਸ਼ਨ ਦੇ ਆਫਿਸ ਦੇ ਵਿੱਚ ਔਰ ਇੱਥੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਇੱਥੇ ਮੈਡਮ ਨੇ, ਆਪਣੇ ਆਪ ਨੂੰ ਇੰਟਰੋਡਿਊਸ ਵੀ ਕਰਨਗੇ ਤੇ ਉਹਨਾਂ ਨਾਲ ਅਸੀਂ ਗੱਲਾਂ ਬਾਤਾਂ ਕਰਾਂਗੇ ਕਿ ਇਮੀਗ੍ਰੇਸ਼ਨ, ਟੋਡਲਰ ਇਮੀਗ੍ਰੇਸ਼ਨ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਿਹੜੇ ਲੋਕਾਂ ਨੂੰ ਬਾਹਰ ਜਾਣ ਦੇ ਸੁਪਨੇ ਸਾਕਾਰ ਹੋ ਰਹੇ ਨੇ, ਉਹ ਕੌਣ ਨੇ, ਕਿਵੇਂ ਉਹਨਾਂ ਦੀਆਂ ਜਿਹੜੀਆਂ ਨੇ ਅੱਗੇ ਉਹਨਾਂ ਦਾ ਪ੍ਰੋਸੈਸ ਜਿਹੜਾ ਹੈਗਾ ਉਹ ਕੀ ਹੈਗਾ। Hello ma'am.
Hello, ਸਤਿ ਸ਼੍ਰੀ ਅਕਾਲ ਮੈਮ।
ਜੀ, ਮੈਨੂੰ ਚੰਗਾ ਲੱਗੇਗਾ ਜੇ ਤੁਸੀਂ ਆਪਣਾ ਨਾਮ ਦੱਸ ਦਿਓ ਪਹਿਲੇ।
ਸਤਿ ਸ਼੍ਰੀ ਅਕਾਲ ਮੈਮ, ਮੈਂ ਕੰਵਰ ਟੋਡਲਰ ਇਮੀਗ੍ਰੇਸ਼ਨ ਤੋਂ।
ਕੰਵਰ।
ਹਾਂਜੀ।
ਜੀ।
ਹਾਂਜੀ।
ਕੰਵਰ, ਜਿੱਥੋਂ ਤੱਕ ਗੱਲ ਕਰੀਏ, ਜਿਵੇਂ ਆਪਾਂ ਗੱਲ ਕੀਤੀ ਹੈ ਕਿ ਟੋਡਲਰ ਇਮੀਗ੍ਰੇਸ਼ਨ ਜਿਹੜਾ ਹੈਗਾ ਉਹ 3 ਸਾਲ ਤੋਂ ਲੈ ਕੇ ਖਾਸ ਤੌਰ ਤੇ 18 ਸਾਲ ਦੇ ਬੱਚਿਆਂ ਨੂੰ ਤੁਸੀਂ ਕੇਟਰ ਕਰ ਰਹੇ ਹੋ ਔਰ ਉਹਦੇ 'ਚ ਬੇਸਿਕਲੀ ਸਕੂਲ ਹੈਗਾ ਜਿਹੜਾ ਹਾਇਰ ਸੈਕੰਡਰੀ ਵੀ ਸਕੂਲ ਹੀ ਹੈ। ਜੇ ਆਪਾਂ ਗੱਲ ਕਰੀਏ, ਸੀਨੀਅਰ ਸੈਕੰਡਰੀ ਸਕੂਲ ਹੀ ਹੈ। Higher secondary school is up till 10th ਤੇ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਹੈਗਾ ਉਹ 12ਵੀਂ ਤੱਕ ਹੁੰਦਾ ਹੈ। ਇਸ ਦੇ ਖਾਸ ਕੈਟਾਗਰੀ ਨੂੰ ਤੁਸੀਂ ਕੇਟਰ ਕਰ ਰਹੇ ਹੋ ਤੇ ਪ੍ਰੋਸੈਸ ਕੀ ਹੈਗਾ? ਕਿਉਂਕਿ ਕੈਨੇਡਾ ਦੇ ਪਿੱਛੇ ਤਾਂ ਕਾਫੀ ਲੋਕਾਂ ਦੇ ਇਦਾਂ ਹੋਇਆ ਸੀ ਵੀ ਪਤਾ ਨਹੀਂ ਅਸੀਂ ਹੁਣ ਜਾ ਸਕਾਂਗੇ ਕਿ ਨਹੀਂ। ਕੈਨੇਡਾ ਨੂੰ ਲੈ ਕੇ ਕਾਫੀ ਸਵਾਲ, ਜਿੱਦਾਂ ਉੱਥੋਂ ਦੀ ਗਵਰਨਮੈਂਟ ਨੇ ਚੇਂਜਸ ਲੈ ਕੇ ਆਏ ਆ, ਉਸ ਤਰੀਕੇ ਨਾਲ ਹੋ ਗਏ ਸੀ।
ਮੈਮ, ਇਹਦੇ ਵਿੱਚ ਅਸੀਂ 3 ਤੋਂ 18 ਸਾਲ ਦੇ ਬੱਚਿਆਂ ਦਾ ਕੈਨੇਡਾ ਦਾ ਮਾਈਨਰ ਵੀਜ਼ਾ ਕਰਵਾਉਂਦੇ ਹਾਂ ਜੀ। ਬੱਚਿਆਂ ਦੇ ਨਾਲ ਪੇਰੈਂਟਸ ਵੀ ਐਜ਼ ਅ ਗਾਰਡੀਅਨ ਜਾਂਦੇ ਨੇ, ਜਿਨ੍ਹਾਂ ਨੂੰ ਪੇਰੈਂਟਸ ਨੂੰ ਇਸ ਵਿੱਚ ਨਾ ਤਾਂ ਕੋਈ ਇੰਟਰਵਿਊ ਕਲੀਅਰ ਕਰਨ ਦੀ ਲੋੜ ਹੈ, ਨਾ ਕੋਈ ਟੈਸਟ ਕਲੀਅਰ ਕਰਨ ਦੀ ਲੋੜ ਹੈ। ਹਾਂਜੀ, ਬਹੁਤ ਹੀ ਘੱਟ ਖਰਚੇ ਦੇ ਵਿੱਚ ਤੇ ਬਹੁਤ ਹੀ ਘੱਟ ਫੰਡਿੰਗ ਦੇ ਵਿੱਚ ਪੇਰੈਂਟਸ ਜਿਹੜੇ ਆ ਆਪਣੇ ਬੱਚਿਆਂ ਨਾਲ ਆਪਣਾ ਤੇ ਆਪਣੇ ਬੱਚਿਆਂ ਦਾ ਸੁਪਨਾ ਪੂਰਾ ਕਰ ਸਕਦੇ ਆ। ਹਾਂਜੀ।
ਇਹਦੇ ਵਿੱਚ ਮਤਲਬ ਕਿ ਪਲੱਸ ਪੁਆਇੰਟ ਇਹ ਹੈਗਾ ਹੈ ਕਿ ਇਕੱਲਾ ਇੱਕ ਬੱਚੇ ਦਾ ਜਿਹੜਾ ਵੀਜ਼ਾ ਲੱਗ ਰਿਹਾ ਜਾਂ ਉਹਦੀ ਜੇ ਫਾਈਲ ਬਣਦੀ ਹੈ ਤੇ ਉਹਦੇ ਨਾਲ ਪ੍ਰਿਵਿਲੇਜ ਜਿਹੜਾ ਹੈਗਾ ਉਹ ਪੇਰੈਂਟਸ ਨੂੰ ਵੀ ਹੈਗਾ। ਮੀਨਸ ਕਿ ਸੋਚਣ ਤੇ ਸਮਝਣ ਵਾਲੀ ਗੱਲ ਇੱਥੇ ਮੋਟੇ ਤੌਰ ਤੇ ਇਹ ਹੈਗੀ ਹੈ ਕਿ ਜੇ ਬੱਚੇ ਦੀ ਕੇਸ ਫਾਈਲ ਜਿਹੜਾ ਹੈਗਾ ਉਹ ਲੱਗਦੀ ਹੈਗੀ ਹੈ ਤੇ ਉਹਦੇ ਨਾਲ ਪੇਰੈਂਟਸ ਨੂੰ ਇੱਕ ਓਪਰਚੁਨਿਟੀ ਹੈ ਕਿ ਉਹ ਬਾਹਰ ਜਾ ਸਕਦੇ ਹੈ। ਪਰ ਦੇਖਿਆ ਜਾਏ ਤਾਂ ਪਹਿਲੇ ਐਵੇਂ ਸੀਗਾ ਕਿ ਖਾਸ ਕਰਕੇ ਜੇ ਵੱਡੇ ਜਿਹੜੇ ਕਾਲਜ ਜਾਂ ਸਟੱਡੀ ਵੀਜ਼ਾ ਤੇ ਜਾਂ ਟੂਰਿਸਟ ਵੀਜ਼ਾ ਤੇ ਲੋਕ ਜਾਂਦੇ ਸੀ, ਉਹਨਾਂ ਦੇ ਮਾਪੇ ਨਹੀਂ ਸੀ ਜਾ ਸਕਦੇ। ਕਈ ਤਰ੍ਹਾਂ ਦੀ ਉਹਦੇ ਵਿੱਚ ਆਪਣੀ ਆਪਣੀਆਂ ਮਤਲਬ ਨੁਕਤੇ ਨਵੀਸ ਸੀਗੇ ਜਿਹੜੇ ਕਿ ਕਿਸੇ ਨਾਲ ਜਾ ਸਕਦੇ ਸੀ, ਨਹੀਂ ਜਾ ਸਕਦੇ ਸੀ, ਉਹ ਇੱਕ ਡਿਫਰੈਂਟ ਗੱਲ ਹੈ। ਪਰ ਇੱਥੇ ਕਿਉਂਕਿ ਬੱਚਾ ਟੋਡਲਰ ਸ਼ਬਦ ਦਾ ਇੱਕ ਆਪਣੇ ਆਪ 'ਚ ਮਾਈਨਰ ਦਾ ਮੀਨਿੰਗ ਹੈਗਾ ਤੇ ਪ੍ਰਿਵਿਲੇਜ ਜ਼ਰੂਰ ਹੈਗੀ ਹੈ, ਜਿਸ ਤਰੀਕੇ ਦੇ ਨਾਲ ਇਹ ਥੋੜਾ ਉਲਟਾ ਹੋ ਗਿਆ ਹੈ ਨਾ। ਜਿਸ ਤਰੀਕੇ ਦੇ ਨਾਲ ਪਹਿਲੇ ਇਹ ਹੁੰਦਾ ਸੀ ਕਿ 17 ਸਾਲ ਤੋਂ ਨੀਚੇ ਬੱਚੇ ਜੇ ਕੋਈ ਵੱਡਾ ਲੱਗ ਜਾਂਦਾ, ਚਲੇ ਜਾਂਦਾ ਸੀ ਬਾਹਰ, ਫਾਦਰ ਮਦਰ ਚਲੇ ਜਾਂਦੇ ਸੀ, ਤੇ ਉਹ ਬੱਚਿਆਂ ਨੂੰ ਪ੍ਰਿਵਿਲੇਜ ਹੁੰਦਾ ਸੀ ਕਿ ਜੇ 17 ਤੋਂ ਥੱਲੇ ਥੱਲੇ ਹੋ ਤੁਸੀਂ, ਮੇਜਰ ਨਹੀਂ ਹੋਏ, ਤਾਂ ਤੁਹਾਡੀ ਫਾਈਲ ਲੱਗੇਗੀ ਔਰ ਤੁਸੀਂ ਜਿਹੜਾ ਬਾਹਰ ਜਾ ਸਕੋਗੇ, ਕੈਨੇਡਾ, ਅਮਰੀਕਾ ਜਾ ਸਕੋਗੇ। ਹੁਣ ਉਹਦਾ ਉਲਟ ਹੋ ਗਿਆ ਕਿ ਛੋਟੇ ਬੱਚੇ ਦੀ ਫਾਈਲ ਲੱਗ ਰਹੀ ਹੈ ਤੇ ਪੇਰੈਂਟਸ ਜਿਹੜੇ ਉਹਨਾਂ ਦੇ ਨਾਲ ਜਾ ਰਹੇ। ਇਹੀ ਗੱਲ ਹੈ ਜੀ?
ਹਾਂਜੀ ਮੈਮ।
ਜੀ, ਤੇ ਜਿਸ ਤਰੀਕੇ ਦੇ ਨਾਲ ਜਿਹੜੀ ਫਾਈਲਿੰਗ ਹੁੰਦੀ ਹੈ, ਇਹਦੇ ਪ੍ਰੋਸੈਸ ਕੀ ਹੈਗਾ ਬੇਸਿਕਲੀ, ਇਹਦੇ 'ਚ ਕੀ ਕੀ ਰਿਕੁਆਇਰਮੈਂਟ ਨੇ, ਡਾਕੂਮੈਂਟਸ ਦੀਆਂ ਕੀ ਰਿਕੁਆਇਰਮੈਂਟ ਨੇ, ਔਰ ਟੋਡਲਰ ਜਿਹੜਾ ਇਮੀਗ੍ਰੇਸ਼ਨ ਤੁਸੀਂ ਲੋਕ, ਤੁਹਾਡੀ ਫਰਮ, ਤੁਹਾਡਾ ਜਿਹੜਾ ਇੱਕ ਆਫਿਸ ਹੈਗਾ, ਤੁਸੀਂ ਲੋਕ ਇਹਨੂੰ ਕਿਸ ਤਰੀਕੇ ਨਾਲ ਲੋਕਾਂ ਨੂੰ ਹੈਲਪ ਕਰ ਰਹੇ ਹੋ?
ਹਾਂਜੀ ਮੈਮ। ਹਾਂਜੀ ਮੈਮ, ਇਹਦੇ ਵਿੱਚ ਆਪਾਂ ਨੂੰ ਨਾ ਤਾਂ ਕੋਈ ਜ਼ਿਆਦਾ ਡਾਕੂਮੈਂਟੇਸ਼ਨਸ ਦੀ ਲੋੜ ਹੈ। ਇਹਦੇ ਵਿੱਚ ਸਿਰਫ ਆਪਾਂ ਨੂੰ ਬੱਚੇ ਦਾ ਆਧਾਰ ਕਾਰਡ ਅਤੇ ਲਾਸਟ ਈਅਰ ਦਾ ਰਿਪੋਰਟ ਕਾਰਡ, ਇਹਨਾਂ ਦੋਨੋਂ ਡਾਕੂਮੈਂਟੇਸ਼ਨਸ ਦੇ ਨਾਲ ਹੀ ਆਪਾਂ ਬੱਚੇ ਦੀ ਕੈਨੇਡਾ ਦੇ ਵਿੱਚ ਐਡਮਿਸ਼ਨ ਕਰਵਾਵਾਂਗੇ।
ਕੰਵਰ, ਜਿਹੜਾ ਤੁਸੀਂ ਦੱਸਿਆ ਕਿ ਬੱਚੇ ਦਾ ਸਿਰਫ ਤੇ ਸਿਰਫ ਆਧਾਰ ਕਾਰਡ ਚਾਹੀਦਾ ਇੱਕ ਤਾਂ ਤੁਸੀਂ ਇਸ ਡਾਕੂਮੈਂਟ ਦੀ ਗੱਲ ਕਰ ਰਹੇ ਹੋ, ਦੂਸਰਾ ਤੁਸੀਂ ਗੱਲ ਕਰ ਰਹੇ ਹੋ ਕਿ ਲਾਸਟ ਈਅਰ ਦੀ ਰਿਪੋਰਟ ਕਾਰਡ ਜਾਂ ਉਹਦਾ ਆਈਡੀ ਕਾਰਡ, ਇਹ ਜਿਹੜੀ ਹੈਗੀ ਹੈ ਉਹ ਚੀਜ਼, ਦੋ ਰਿਕੁਆਇਰਮੈਂਟ ਹੈਗੀ ਹੈ ਸ਼ੁਰੂਆਤੀ ਦੌਰ ਤੇ।
ਹਾਂਜੀ ਮੈਮ। ਹਾਂਜੀ। ਹਾਂਜੀ। ਯੈਸ।
ਇਹਦਾ ਮਤਲਬ ਇਹ ਹੈਗਾ ਕਿ ਪਾਸਪੋਰਟ ਇਮੀਡੀਏਟਲੀ ਤੁਹਾਨੂੰ ਨਹੀਂ ਰਿਕੁਆਇਰਡ, ਪਰ ਪੇਰੈਂਟਸ ਜਿਨ੍ਹਾਂ ਨੇ ਨਾਲ ਜਾਣਾ ਹੈਗਾ, ਪੇਰੈਂਟਸ ਦੀ ਵੀ ਤੇ ਡਾਕੂਮੈਂਟੇਸ਼ਨ ਦੀ ਲੋੜ ਹੋਏਗੀ।
ਹਾਂਜੀ।
ਪੇਰੈਂਟਸ ਦੇ ਲਈ ਤੁਸੀਂ ਕੀ ਡਾਕੂਮੈਂਟਸ ਜਿਹੜੇ ਆ ਉਹ ਤੁਹਾਡੀ ਰਿਕੁਆਇਰਮੈਂਟ ਰਹਿੰਦੀ ਹੈ?
ਮੈਮ, ਪੇਰੈਂਟਸ ਦਾ ਵੀ ਆਧਾਰ ਕਾਰਡ ਲੱਗੇਗਾ ਅਤੇ ਪਾਸਪੋਰਟ ਲੱਗੇਗਾ।
ਜੀ।
ਹਾਂਜੀ।
ਤੇ ਮਤਲਬ ਕਿ ਇਮੀਡੀਏਟਲੀ ਇਹ ਸਾਰਾ ਤੁਹਾਨੂੰ ਉਹਨਾਂ ਨੇ ਤੁਹਾਡੇ ਕੋਲ ਆਉਣਾ ਹੋਏਗਾ। ਧਿਆਨ ਨਾਲ ਸੁਣ ਲੈਣਾ ਪਲੀਜ਼, ਜਿਹੜਾ ਟੋਡਲਰ ਇਮੀਗ੍ਰੇਸ਼ਨ ਦੇ ਕੋਲ ਜਿਹੜੇ ਵੀ ਆਣਗੇ, ਉਹ ਜ਼ਿਆਦਾ ਡਾਕੂਮੈਂਟੇਸ਼ਨ ਨਹੀਂ ਹੈਗੀ। ਇਹ ਨਾ ਸੋਚਣ ਵੀ ਪਤਾ ਨਹੀਂ ਕਿੰਨੇ ਕੁ ਡਾਕੂਮੈਂਟ ਲੈ ਕੇ ਆਉਣੇ ਪੈਣਗੇ, ਫਾਈਲਾਂ ਲਿਆਉਣੀਆਂ ਪੈਣਗੀਆਂ। ਬੜਾ ਸਿੰਪਲ ਹੈ, ਬੜਾ ਸਿੰਪਲ ਕਰਤਾ ਉਹਨਾਂ ਨੇ। ਉਹਨਾਂ ਨੇ ਕਿਹਾ ਕਿ ਸਿਰਫ ਤੇ ਸਿਰਫ ਆਧਾਰ ਕਾਰਡ। ਡੈਫੀਨੇਟਲੀ ਇਹ ਤਾਂ ਤੁਸੀਂ ਲਾਇਸੈਂਸ ਵੀ ਇੱਥੇ ਬਣਵਾਉਣਾ ਹੋਵੇ, ਕੋਈ ਵੀ ਡਾਕੂਮੈਂਟ ਬਣਵਾਉਣਾ ਹੋਵੇ, ਆਧਾਰ ਕਾਰਡ ਦੀ ਤੁਹਾਨੂੰ ਫਸਟ ਜ਼ਰੂਰਤ ਹੁੰਦੀ ਹੈ। ਤੇ ਜੇ ਕਿਸੇ ਸਕੂਲ 'ਚ ਇੱਥੇ ਵੀ ਐਡਮਿਸ਼ਨ ਲੈਣੀ ਹੈ ਤਾਂ ਲਾਸਟ ਈਅਰ ਦੀ ਰਿਪੋਰਟ ਕਾਰਡ ਤਾਂ ਚਾਹੀਦੀ ਚਾਹੀਦੀ ਹੈ। ਸਿੰਪਲ ਉਹੀ ਚੀਜ਼ਾਂ ਚਾਹੀਦੀਆਂ ਨੇ ਜਿਹੜੀਆਂ ਇੱਥੇ ਸਕੂਲਾਂ 'ਚ ਵੀ ਰਿਕੁਆਇਰਡ ਨੇ, ਜਾਂ ਇੱਥੇ ਕਿਸੇ ਕਾਲਜ ਤੁਸੀਂ ਜਾਣਾ ਤਾਂ ਰਿਕੁਆਇਰਮੈਂਟ ਹੈਗੀ ਹੈ ਆਧਾਰ ਕਾਰਡ ਦੀ, ਜਿਹੜਾ ਤੁਹਾਡਾ ਆਈਡੈਂਟੀਟੀ ਕਾਰਡ ਹੋਏਗਾ ਐਜ਼ ਅ ਸਿਟੀਜ਼ਨ ਕਿ ਤੁਸੀਂ ਇੰਡੀਆ ਦੇ ਸਿਟੀਜ਼ਨ ਹੋ। ਔਰ ਦੂਸਰੀ ਚੀਜ਼ ਜਿਹੜੀ ਰਿਕੁਆਇਰਮੈਂਟ ਹੋਏਗੀ, ਉਹ ਹੋਏਗੀ ਡੈਫੀਨੇਟਲੀ ਇੱਕ ਕਲਾਸ ਤੋਂ ਦੂਸਰੀ ਕਲਾਸ ਜਾਂ ਇੱਕ ਸਕੂਲ ਤੋਂ ਦੂਸਰੇ ਸਕੂਲ ਵੀ ਆਪਾਂ ਜਾਣਾ ਹੁੰਦਾ ਤਾਂ ਰਿਪੋਰਟ ਕਾਰਡ ਜਾਂ ਸਕੂਲ ਟ੍ਰਾਂਸਫਰ ਸਰਟੀਫਿਕੇਟ ਵਰਗੀਆਂ ਚੀਜ਼ਾਂ ਦੀ ਲੋੜ ਪੈਂਦੀ ਹੈ। ਪਰ ਉਹਨਾਂ ਨੇ ਕਿਹਾ ਕਿ ਲਾਸਟ ਈਅਰ ਦਾ ਆਈਡੀ ਕਾਰਡ, ਰਿਪੋਰਟ ਕਾਰਡ ਤੁਹਾਨੂੰ ਚਾਹੀਦਾ। ਬਹੁਤ ਸਿੰਪਲ ਹੈ ਜੀ। ਉਹਦੇ ਨਾਲ ਹੀ ਉਹਨਾਂ ਨੇ ਇਹ ਵੀ ਦੱਸ ਦਿੱਤਾ ਕਿ ਜਿੱਥੋਂ ਤੱਕ ਪੇਰੈਂਟਸ ਦੀ ਗੱਲ ਕੀਤੀ ਜਾਏ, ਪੇਰੈਂਟਸ ਦੇ ਲਈ ਸਿਰਫ ਤੇ ਸਿਰਫ ਤੁਹਾਨੂੰ ਆਧਾਰ ਕਾਰਡ ਦੀ ਇਨੀਸ਼ੀਅਲੀ ਲੋੜ ਹੈਗੀ ਹੈ। ਪਾਸਪੋਰਟ ਡੈਫੀਨੇਟਲੀ ਬੱਚੇ ਦੀ ਵੀ, ਪੇਰੈਂਟਸ ਦੀ, ਉਹ ਤਾਂ ਬਾਅਦ ਦੀ ਗੱਲ ਹੈ ਔਰ ਆਬਵੀਅਸ ਹੈਗਾ, ਉਹ ਤਾਂ ਕੋਈ ਸੋਚਣ ਦੀ ਗੱਲ ਹੀ ਨਹੀਂ ਕਿ ਦੇਸ਼ ਤੋਂ ਬਾਹਰ ਜਾਓਗੇ ਤਾਂ ਤੁਹਾਨੂੰ ਪਾਸਪੋਰਟ ਦੀ ਲੋੜ ਪੈਣੀ ਹੀ ਪੈਣੀ ਹੈ। ਹੋਰ ਵੀ ਛੋਟੀ ਛੋਟੀਆਂ ਗੱਲਾਂ ਬਾਤਾਂ ਕਰਦੇ ਹਾਂ, ਕਿਉਂਕਿ ਬਾਹਰ ਜਾਣਾ ਹੈ ਤਾਂ ਕਲੀਅਰ ਹੋ ਗਿਆ ਕਿ ਜੇ ਬੱਚੇ ਨੇ ਬਾਹਰ ਜਾਣਾ ਹੈ ਔਰ ਪੜ੍ਹਨ ਉੱਥੇ ਜਾਣਾ ਹੈ ਤੇ I card ਚਾਹੀਦਾ ਹੋਏਗਾ, ਸਕੂਲ ਦਾ ਰਿਪੋਰਟ ਕਾਰਡ ਨਾਲ ਆਧਾਰ ਕਾਰਡ, ਪੇਰੈਂਟਸ ਦਾ ਆਧਾਰ ਕਾਰਡ ਚਾਹੀਦਾ ਹੋਏਗਾ, ਪਾਸਪੋਰਟ ਰਿਕੁਆਇਰਡ ਨੇ। ਪਰ ਖਰਚਾ ਵੀ ਹੁੰਦਾ ਜੀ ਬਾਹਰ ਜਾਣ ਲਈ, ਖਰਚੇ ਬਾਰੇ ਗੱਲਬਾਤ ਕਰਦੇ ਹਾਂ। ਖਰਚੇ ਦੀ ਕੀ ਗੱਲਬਾਤ ਹੋਏਗੀ? ਕਿਉਂਕਿ ਲੋਕ ਤਾਂ ਡਰ ਜਾਂਦੇ ਇੱਕਦਮ, ਬਾਹਰ ਜਾਣਾ ਹੈ ਜੀ, ਬਹੁਤ ਵੱਡਾ ਬਜਟ ਚਾਹੀਦਾ ਹੈ ਜਾਂ ਖਰਚਾ ਚਾਹੀਦਾ ਹੈ। ਉਹਦੇ ਵਿੱਚ ਤੁਸੀਂ ਕਿਸ ਤਰੀਕੇ ਨਾਲ ਹੈਲਪ ਕਰਦੇ ਹੋ? ਟੋਡਲਰਸ ਇਮੀਗ੍ਰੇਸ਼ਨ ਕਿਸ ਤਰੀਕੇ ਨਾਲ ਹੈਲਪ ਕਰਦੀ ਹੈ ਜਾਂ ਤੁਹਾਡੇ ਵੱਲੋਂ ਕਿਸ ਤਰੀਕੇ ਦੇ ਨਾਲ ਦੱਸਿਆ ਜਾਂਦਾ? ਕੀ ਕੋਈ ਕੈਟੇਗਰਾਈਜ਼ ਹੁੰਦਾ ਹੈ, ਪਾਰਟਿਕੂਲਰ ਏਜ ਵਾਈਜ਼ ਕੈਟੇਗਰੀ ਹੁੰਦੀ ਹੈ? ਉਹਦੇ ਬਾਅਦ ਮਤਲਬ ਜਿਵੇਂ ਪੰਜਵੀਂ ਤੱਕ, ਪ੍ਰਾਇਮਰੀ ਤੱਕ ਦੀ ਅਲੱਗ ਤਰੀਕੇ ਦਾ ਕੁਝ ਤਾਂ ਨਹੀਂ ਹੈਗਾ, ਜਾਂ ਪੰਜਵੀਂ ਤੋਂ ਮਿਡਲ ਮਤਲਬ ਅੱਠਵੀਂ ਤੱਕ ਕੋਈ ਅਲੱਗ ਤਰੀਕੇ ਦੀ ਫਾਈਨੈਂਸ਼ੀਅਲ ਰਿਕੁਆਇਰਮੈਂਟ ਹੋਵੇ, ਜਾਂ ਅੱਠਵੀਂ ਤੋਂ 10ਵੀਂ ਤੱਕ ਦੀ ਕੋਈ ਫਾਈਨੈਂਸ਼ੀਅਲ ਰਿਕੁਆਇਰਮੈਂਟ ਹੋਵੇ, ਜਾਂ 10ਵੀਂ ਤੋਂ ਬਾਅਦ ਕੋਈ ਕੈਟਾਗਰੀਜ਼ ਬਣੀਆਂ ਹੋਈਆਂ?
ਹਾਂਜੀ ਮੈਮ, ਜਿਵੇਂ ਕਿ ਬੱਚੇ ਨੇ ਅਗਰ 6 ਮੰਥ ਦੀ ਫੀਸ ਪੇ ਕਰਨੀ ਹੈ, ਉਹ 3 ਤੋਂ 3.5 ਲੱਖ ਹੋਏਗੀ। ਅਗਰ ਬੱਚੇ ਨੇ 1 ਈਅਰ ਦੀ ਫੀਸ ਪੇ ਕਰਨੀ ਹੈ ਤਾਂ ਉਹ 6 ਤੋਂ 6.5 ਲੱਖ ਦੀ ਹੋਏਗੀ।
ਨਹੀਂ, ਪਰ ਉਹਦੇ ਵਿੱਚ ਸਕੂਲ ਦਾ ਕੋਈ ਇਹ ਨਹੀਂ ਵੀ ਜੇ ਤੀਸਰੀ ਤੋਂ ਪੰਜਵੀਂ ਤੱਕ ਦਾ ਕੋਈ ਸਲੋਟ ਹੋਏ ਜਾਂ ਪੰਜਵੀਂ ਤੋਂ ਅੱਠਵੀਂ ਦਾ ਸਲੋਟ ਹੋਏ, ਐਸਾ ਕੁਝ ਨਹੀਂ ਹੈ?
ਮੈਮ ਨਹੀਂ, ਇੱਦਾਂ ਦਾ ਕੁਛ ਨਹੀਂ ਹੈ।
ਮਤਲਬ ਕਿ ਉਧਰ ਦੇ ਸਕੂਲ ਦੀਆਂ ਜਿਹੜੀ ਫੀ ਹੋਏਗੀ ਜਾਂ ਜੋ ਵੀ ਹੋਏਗਾ, ਉਹੀ ਤੁਸੀਂ ਪੇ ਕਰਨੀ ਹੈ ਤੇ ਉਹਦੇ ਕੋਲ ਤੁਹਾਡੇ ਕੋਲ ਦੋ ਬ੍ਰੈਕਟਸ ਨੇ ਕਿ ਤੁਸੀਂ ਛਮਾਹੀ ਪੇ ਕਰ ਸਕਦੇ ਹੋ, 6 ਮੰਥਲੀ, ਔਰ ਈਅਰਲੀ ਐਨੂਅਲ ਪੇ ਕਰ ਸਕਦੇ ਹੋ। ਇਹੀ ਕਹਿ ਰਹੇ ਹੋ ਤੁਸੀਂ?
ਹਾਂਜੀ ਮੈਮ।
ਜੀ।
ਜੀ।
ਤੇ ਇਹਦੇ ਨਾਲ ਤੁਹਾਡਾ ਕੀ ਰੋਲ ਰਹਿੰਦਾ ਹੈ ਮੇਜਰ ਤੌਰ ਤੇ? ਲੋਕ ਤੁਹਾਡੇ ਕੋਲ ਕਿਉਂ ਆਉਣ, ਕਾਹਦੇ ਵਾਸਤੇ ਆਉਣ, ਕੀ ਕੀ ਤੁਹਾਡਾ ਜਿਹੜਾ ਟੋਡਲਰ ਇਮੀਗ੍ਰੇਸ਼ਨ ਹੈਗਾ, ਕਿਸ ਤਰੀਕੇ ਦੀਆਂ ਤੁਸੀਂ ਉਹਨਾਂ ਨੂੰ ਮਦਦ ਕਰਦੇ ਹੋ ਜਾਂ ਉਹਨਾਂ ਨੂੰ ਕਾਉਂਸਲਿੰਗ ਕਰਦੇ ਹੋ ਜਾਂ ਕਿਸ ਤਰੀਕੇ ਦਾ ਤੁਸੀਂ ਉਹਨਾਂ ਦੀ ਮਦਦ, ਤੁਹਾਡੀ ਹੈਲਪ ਦੀ ਕਿਉਂ ਲੋੜ ਪੈਂਦੀ ਹੈ?
ਮੈਮ ਦੇਖੋ, ਕਈ ਜਿਵੇਂ ਹੁਣ ਮੈਮ ਦੇਖਿਆ ਹੋਣਾ ਤੁਸੀਂ ਅਦਰ ਇਮੀਗ੍ਰੇਸ਼ਨਸ ਦੇ ਵਿੱਚ ਹੈਗਾ ਕਿ ਹੈ ਨਾ ਫੀਸ ਖੁਦ ਲੈਂਦੇ ਆ। ਸਾਡਾ ਮਤਲਬ ਇੱਦਾਂ ਦਾ ਕੁਛ ਨਹੀਂ ਹੈ ਕਿ ਜਾਂ ਜਿਹੜੀ ਟਿਊਸ਼ਨ ਫੀਸ ਹੈ ਤੁਸੀਂ ਸਾਨੂੰ ਪੇ ਕਰੋ, ਇੱਦਾਂ ਦਾ ਕੁਛ ਨਹੀਂ। ਤੁਸੀਂ ਡਾਇਰੈਕਟ ਸਕੂਲ ਨੂੰ ਵੀ ਪੇ ਕਰ ਸਕਦੇ ਹੋ।
ਜੀ।
ਹਾਂਜੀ।
ਜੀ, ਨਹੀਂ, ਪਰ ਤੁਹਾਡਾ ਮੇਰਾ ਰੋਲ ਕੀ ਰਹਿੰਦਾ? ਤੁਸੀਂ ਕਿਸ ਤਰੀਕੇ ਦੇ ਨਾਲ ਕਾਉਂਸਲਿੰਗ ਦਾ ਕੀ ਰੋਲ ਰਹਿੰਦਾ ਤੁਹਾਡਾ? ਤੁਹਾਡੇ ਕੋਲ ਕੋਈ ਆਏਗਾ ਤੇ ਉਹ ਤੁਸੀਂ ਉਹਦੀ ਫਾਈਲਿੰਗ ਕਰਦੇ ਹੋ, ਸਾਰੀਆਂ ਪ੍ਰੋਸੈਸ ਕਰਦੇ ਹੋ, ਕਿੰਨਾ ਟਾਈਮ ਹੁੰਦਾ ਹੈ, ਕਿੰਨੇ ਟਾਈਮ ਦੇ ਵਿੱਚ ਆਮ ਤੌਰ ਤੇ ਲੋਕ ਕਨਵਿੰਸ ਹੋ ਸਕਦੇ ਵੀ ਕਿੰਨੇ ਟਾਈਮ 'ਚ ਉਹਨਾਂ ਦਾ ਕੰਮ ਹੋ ਜਾਏਗਾ? ਫਿਰ ਜ਼ਿਆਦਾਤਰ ਐਂ ਵੀ ਹੁੰਦਾ ਕਈ ਵਾਰੀ ਕਈ ਕੇਸਿਸ ਦੇ ਵਿੱਚ ਉੱਥੇ ਜਿਹੜਾ ਹੈਗਾ ਪੈਂਡੈਂਸੀ ਵੀ ਹੋ ਜਾਂਦੀ ਹੈ, ਕਈ ਵਾਰੀ ਲਟਕ ਵੀ ਜਾਂਦਾ ਹੈ। ਉਹਦੇ ਵਿੱਚ ਤੁਹਾਡਾ ਜਿਹੜਾ ਹੈ ਟੋਡਲਰਸ ਇਮੀਗ੍ਰੇਸ਼ਨ ਦਾ ਕੀ ਰੋਲ ਰਹਿੰਦਾ ਹੈ?
ਟੋਡਲਰ ਇਮੀਗ੍ਰੇਸ਼ਨ ਇੱਕ ਇਹੋ ਜਿਹੀ ਕੰਪਨੀ ਹੈ, ਨਾ ਤਾਂ ਕੋਈ ਤੁਹਾਡੇ ਪ੍ਰੋਸੈਸਿੰਗ ਫੀਸ ਹੈ, ਨਾ ਪਹਿਲਾਂ ਨਾ ਬਾਅਦ 'ਚ। ਐਂਡ ਜਿਹੜੀ ਤੁਹਾਡੀ ਜਿਹੜੀ ਟਿਊਸ਼ਨ ਫੀਸ ਹੈ ਜਾਂ ਜਿਹੜੀ ਤੁਹਾਡੀ ਪ੍ਰੋਸੈਸਿੰਗ ਫੀਸ ਹੈ, ਉਹ ਤੁਸੀਂ ਡਾਇਰੈਕਟ ਕੈਨੇਡਾ ਸਕੂਲ ਨੂੰ ਕਰ ਸਕਦੇ ਹੋ ਪੇ, ਜਾਂ ਅਗਰ ਤੁਹਾਡਾ ਕੋਈ ਰਿਲੇਟਿਵ ਹੈ ਜਾਂ ਕੋਈ ਫਰੈਂਡ ਹੈ, ਤੁਸੀਂ ਉਹਨਾਂ ਦੇ ਥਰੂ ਵੀ ਪੇ ਕਰਵਾ ਸਕਦੇ ਹੋ।
ਔਰ ਐਕਚੁਅਲੀ ਮੈਮ, ਜਿੱਥੋਂ ਤੱਕ ਫੰਡਿੰਗ ਦੀ ਗੱਲ ਕਰੀਏ ਕੰਵਰ ਜੀ, ਤਾਂ ਫੰਡਿੰਗ ਦੀ ਬੜੀ ਪ੍ਰੋਬਲਮ ਰਹਿੰਦੀ ਹੈ। ਆਮ ਤੌਰ ਤੇ ਜਿਹੜੇ ਲੋਕ ਨੇ ਉਹਨਾਂ ਨੂੰ ਇਹ ਹੁੰਦਾ ਹੈ ਕਿ ਬਹੁਤ ਜ਼ਿਆਦਾ ਪੈਸੇ ਲੱਗਦੇ ਨੇ, ਕਿਉਂਕਿ ਇੱਥੇ ਤਾਂ ਤਿੰਨ ਤਿੰਨ ਲੋਕ ਜਾ ਰਹੇ ਨੇ, ਬੱਚਾ ਜਾ ਰਿਹਾ। ਤੁਸੀਂ ਇਹ ਤਾਂ ਗੱਲ ਕਲੀਅਰ ਕਰਤੀ ਕਿ ਜਿਹੜਾ ਬੱਚੇ ਦੀ ਜਿਹੜੀ ਹੈਗੀ ਹੈ ਉਹ ਫੀਸ ਸਿੱਧੀ ਸਕੂਲ 'ਚ ਜਮ੍ਹਾਂ ਹੋਣੀ ਹੈ, ਤੇ ਟੋਡਲਰ ਇਮੀਗ੍ਰੇਸ਼ਨ ਨੂੰ ਨਾ ਤਾਂ ਪਹਿਲੇ ਫੀਸ ਚਾਹੀਦੀ ਹੈ ਕੋਈ, ਨਾ ਬਾਅਦ 'ਚ ਚਾਹੀਦੀ ਹੈ, ਪ੍ਰੋਸੈਸਿੰਗ ਫੀਸ ਨਹੀਂ ਹੈਗੀ ਬਿਲਕੁਲ ਵੀ ਤੁਹਾਡੀ। ਤੇ ਫਿਰ ਉਹੀ ਤਾਂ ਪੁੱਛ ਰਹੇ ਹਾਂ ਕਿ ਜਿਹੜਾ ਟੋਡਲਰ ਇਮੀਗ੍ਰੇਸ਼ਨ ਹੈ ਉਹਨੂੰ ਕਿਸ ਚੀਜ਼ ਦਾ ਫਾਇਦਾ ਹੈ ਆਪ ਦਾ, ਔਰ ਉਹਦੀ ਕੀ ਪਾਰਟਿਸਿਪੇਸ਼ਨ ਹੈਗੀ ਹੈ? ਪਲੱਸ ਹੁਣ ਤਿੰਨ ਬੰਦੇ ਜਾ ਰਹੇ ਨੇ ਤੇ ਬੱਚੇ ਦੀ ਫੀਸ ਤਾਂ ਚਲੀ ਗਈ, ਬੱਚੇ ਦੀ ਪ੍ਰੋਸੈਸਿੰਗ ਹੋ ਗਈ, ਪਰ ਨਾਲ ਜਿਹੜੇ ਪੇਰੈਂਟਸ ਜਾ ਰਹੇ ਨੇ ਉਹਨਾਂ ਦੀ ਫੰਡਿੰਗ ਦਾ ਜਾਂ ਓਵਰਆਲ ਫੰਡਿੰਗ ਦਾ ਜਿਹੜਾ ਹੈ ਉਹ ਕੀ ਸਿਨੈਰੀਓ ਰਹੇਗਾ?
ਸਾਡੇ ਕੋਈ ਚਾਰਜਿਸ ਨਹੀਂ ਹੈ, because ਸਾਨੂੰ ਸਕੂਲ ਵੱਲੋਂ 20% ਕਮਿਸ਼ਨ ਮਿਲਦੀ ਹੈ ਔਰ ਪੇਰੈਂਟਸ ਬੱਚਿਆਂ ਦੇ ਨਾਲ ਜਾ ਸਕਦੇ ਆ, ਕਿਉਂਕਿ ਬੱਚਾ ਇਕੱਲਾ ਟਰੈਵਲ ਨਹੀਂ ਕਰ ਸਕਦਾ ਕਿਉਂਕਿ ਬੱਚਾ ਬਹੁਤ ਛੋਟਾ ਹੈ, ਤਾਂ ਕਰਕੇ ਉਹਨਾਂ ਦੇ ਪੇਰੈਂਟਸ ਨੂੰ ਨਾਲ ਜਾਣਾ ਪਏਗਾ।
ਇਸ ਬੱਚੇ ਦਾ ਲੱਗਿਆ ਜੀ ਵੀਜ਼ਾ ਔਰ ਪੇਰੈਂਟਸ ਜਿਹੜੇ ਨੇ ਮੰਮੀ ਪਾਪਾ ਦੇ ਨਾਲ ਜਾ ਰਿਹਾ ਹੈ ਬੱਚਾ। ਬੱਚੇ ਦਾ ਨਾਮ ਪੁੱਛਦੇ ਆ। ਬੇਟਾ, ਨਾਮ ਕੀ ਹੈ ਤੁਹਾਡਾ?
ਗੁਰਨੂਰ ਸਿੰਘ।
ਹਾਂਜੀ, ਉੱਚੀ ਬੋਲੋ।
ਗੁਰਨੂਰ ਸਿੰਘ।
ਗੁਰਨੂਰ ਸਿੰਘ। ਗੁਰਨੂਰ ਸਿੰਘ, ਕਿਹੜੀ ਕਲਾਸ ਪੜ੍ਹਦੇ ਹੋ?
UKG।
UKG। ਤੁਹਾਨੂੰ ਪਤਾ ਤੁਹਾਡਾ ਵੀਜ਼ਾ ਲੱਗ ਗਿਆ? ਵੀਜ਼ਾ ਕੀ ਹੁੰਦਾ ਪਤਾ ਬੇਟਾ? ਨਹੀਂ ਪਤਾ? ਬਾਹਰ ਜਾ ਰਹੇ ਹੋ ਤੁਸੀਂ, ਕੈਨੇਡਾ ਜਾ ਰਹੇ ਹੋ ਤੁਸੀਂ? ਕੈਨੇਡਾ? ਹਾਂਜੀ,
ਬਾਹਰ ਜਾ ਰਹੇ ਹਾਂ ਅਸੀਂ।
ਬਾਹਰ ਜਾ ਰਹੇ ਹੋ?
ਹਾਂਜੀ। ਹਾਂਜੀ।
ਕੱਲੇ ਕੱਲੇ ਜਾ ਰਹੇ ਹੋ ਜਹਾਜ਼ ਚੜ੍ਹ ਕੇ?
Mummy papa.
Mummy papa. ਬੱਚਾ ਕਹਿ ਰਿਹਾ ਮੰਮੀ ਪਾਪਾ ਦੇ ਨਾਲ ਮੈਂ ਕੈਨੇਡਾ ਜਾ ਰਿਹਾ ਔਰ ਇਹੀ ਮਾਈਨਰ ਬੱਚਾ ਹੈ ਜਿਹਦਾ ਕਿ ਵੀਜ਼ਾ ਲੱਗ ਕੇ ਆਇਆ ਹੈ। ਉਹਨਾਂ ਦੇ ਪਾਪਾ ਨਾਲ ਅਸੀਂ ਗੱਲਬਾਤ ਕਰਦੇ ਹਾਂ। ਉਸ ਤੋਂ ਪਹਿਲੇ ਕਿਉਂਕਿ ਮਾਵਾਂ ਠੰਡੀਆਂ ਛਾਵਾਂ ਨਾਲ ਵੀ ਗੱਲਬਾਤ ਕਰ ਲਈਏ ਥੋੜ੍ਹੀ ਜਿਹੀ, ਮਾਂ ਨੂੰ ਵੀ ਕੰਗ੍ਰੈਚੁਲੇਸ਼ਨ ਦੇ ਦਈਏ। ਬਹੁਤ ਬਹੁਤ ਵਧਾਈ ਤੁਹਾਨੂੰ ਜੀ। ਤੁਸੀਂ ਤੁਹਾਡਾ ਬੱਚੇ ਕਰਕੇ, ਕਹਿੰਦੇ ਨਾ ਕਿ ਕਈ ਵਾਰੀ ਤਾਂ ਪੇਰੈਂਟਸ ਕਰਕੇ ਬੱਚਿਆਂ ਦੀ ਤਰੱਕੀ ਹੁੰਦੀ ਹੈ, ਮੈਨੂੰ ਲੱਗਦਾ ਨਿਆਣੇ ਕਰਕੇ ਤੁਹਾਡੀ ਤਰੱਕੀ ਹੋ ਰਹੀ ਹੈ ਨਾ ਜੀ?
ਹਾਂਜੀ।
ਤੇ ਕੰਗ੍ਰੈਚੁਲੇਸ਼ਨਸ, ਵਧਾਈ ਬਹੁਤ ਬਹੁਤ।
ਤੁਹਾਨੂੰ ਵੀ ਜੀ ਬਹੁਤ ਬਹੁਤ।
ਕਿਸ ਤਰ੍ਹਾਂ ਤੁਹਾਨੂੰ ਆਈਡੀਆ ਆਇਆ ਕਿ ਜਾਂ ਤੁਹਾਡੀ ਇਮੀਗ੍ਰੇਸ਼ਨ ਜਿਹੜਾ ਟੋਡਲਰ ਇਮੀਗ੍ਰੇਸ਼ਨ ਇਹਨਾਂ ਨੇ ਤੁਹਾਡੀ ਹੈਲਪ ਕੀਤੀ, ਤੁਸੀਂ ਸੈਟੀਸਫਾਈਡ ਹੋ, ਪੂਰੇ ਤਰੀਕੇ ਦੇ ਨਾਲ ਖੁਸ਼ ਹੋ?
ਹਾਂਜੀ, ਬਹੁਤ ਖੁਸ਼ ਹਾਂ ਜੀ।
ਜੀ, ਇਹਨਾਂ ਦੇ ਪਾਪਾ ਨਾਲ ਗੱਲ ਕਰ ਲੈਂਦੇ ਆ। ਫਾਦਰ ਸਾਹਿਬ ਇਹਨਾਂ ਦੇ ਬੈਠੇ ਨੇ। ਕਿੱਥੋਂ ਹੋ ਜੀ ਤੁਸੀਂ?
ਹਾਂਜੀ, ਮੈਂ ਫਤਿਹਗੜ੍ਹ ਸਾਹਿਬ ਤੋਂ ਹਾਂ ਜੀ। ਅਸੀਂ ਫਤਿਹਗੜ੍ਹ ਸਾਹਿਬ ਤੋਂ ਬਿਲੋਂਗ ਕਰਦੇ ਹਾਂ ਜੀ ਅਤੇ ਸਾਨੂੰ ਪਤਾ ਲੱਗਿਆ ਸੀਗਾ ਕਿ ਟੋਡਲਰ ਇਮੀਗ੍ਰੇਸ਼ਨ ਵਾਲੇ ਵੀ ਵੀਜ਼ਾ ਲਵਾ ਰਹੇ ਨੇ ਅਤੇ ਜਦੋਂ ਅਸੀਂ ਇੱਥੇ ਆਏ ਸਾਨੂੰ ਬਹੁਤ ਕੁਛ ਵਧੀਆ ਲੱਗਿਆ ਜੀ। ਕੋਈ ਫੀਸ ਨਹੀਂ ਲੈ ਰਹੇ, ਪਹਿਲਾਂ ਐਡਵਾਂਸ ਫੀਸ ਕੁਛ ਨਹੀਂ ਲੈ ਰਹੇ ਅਤੇ 3.5 ਲੱਖ ਰੁਪਏ ਦੇ ਵਿੱਚ ਸਾਡਾ ਸਾਰਾ ਫੈਮਿਲੀ ਦਾ ਵੀਜ਼ਾ ਲੱਗ ਰਿਹਾ ਜੀ।
ਅੱਛਾ, ਤੇ ਤੁਸੀਂ ਕੈਨੇਡਾ ਜਾ ਰਹੇ ਹੋ ਸਪੈਸ਼ਲੀ, ਮਤਲਬ ਕਿ ਤੁਹਾਡਾ ਵੀਜ਼ਾ ਆ ਗਿਆ ਸਾਰਾ, ਕਿੰਨਾ ਪ੍ਰੋਸੈਸਿੰਗ ਟਾਈਮ ਲੱਗਿਆ, ਕੀ ਕੁਝ ਹੋਇਆ, ਮੀਨਸ ਕਿ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਈ? ਆਮ ਤੌਰ ਤੇ ਜਿਸ ਤਰੀਕੇ ਨਾਲ ਹੁਣ ਕੈਨੇਡਾ ਦੇ ਵਿੱਚ ਵੀਜ਼ੇ ਬੰਦ ਕਰ ਦਿੱਤੇ ਗਏ ਸੀਗੇ, ਬਹੁਤ ਪਿੱਛੇ ਪਾਲਿਸੀ 'ਚ ਚੇਂਜ ਆਇਆ ਸੀ, ਉਹਦੇ ਵਿੱਚ ਤੁਹਾਨੂੰ ਲੱਗਦਾ ਕਿ ਟੋਡਲਰ ਇਮੀਗ੍ਰੇਸ਼ਨ ਜਿਹੜਾ ਹੈਗਾ ਉਹਨੇ ਤੁਹਾਡੀ ਮਦਦ ਕੀਤੀ, ਕਾਫੀ ਫੈਸਿਲਿਟੇਟ ਹੋਏ ਔਰ ਤੁਹਾਡਾ ਵੀਜ਼ਾ ਲੱਗ ਗਿਆ? ਕਿਉਂਕਿ ਇੱਦਾਂ ਦੀ ਸਿਚੁਏਸ਼ਨ ਜਦੋਂ ਕਿ ਉੱਥੋਂ ਲੋਕ ਵਾਪਸ ਪਰਤ ਰਹੇ ਨੇ, ਬੜਾ ਕੁਛ ਅਜੀਬੋ ਗਰੀਬ ਪਾਲਿਸੀ 'ਚ ਚੇਂਜਿਸ ਆਏ, ਉਹਦੇ ਵਿੱਚ ਇੱਦਾਂ ਦੀ ਇੱਕ ਓਪਰਚੁਨਿਟੀ ਆਉਣਾ ਔਰ ਤੁਹਾਡਾ ਵੀਜ਼ਾ ਲੱਗ ਜਾਣਾ, ਮੈਨੂੰ ਤਾਂ ਲੱਗਦਾ ਹੈ ਮਤਲਬ ਕਿ ਬਹੁਤ ਵੱਡੀ ਲੱਕ ਵਰਗੀ ਗੱਲ ਹੈ।
ਜੀ ਜੀ, ਬਿਲਕੁਲ ਬਿਲਕੁਲ ਜੀ। ਅਸੀਂ ਹੋਰ ਵੀ ਪਹਿਲਾਂ ਕਈ ਜਗ੍ਹਾ 'ਤੇ ਟਰਾਈ ਕੀਤਾ ਸੀਗਾ ਜੀ ਅਤੇ ਕਈ ਜਗ੍ਹਾ 'ਤੇ ਸਾਡੇ ਨਾਲ ਧੋਖਾ ਵੀ ਹੋਇਆ, ਕਈਆਂ ਨੇ ਐਡਵਾਂਸ ਵੀ ਲੈ ਲਿਆ ਸਾਡੇ ਕੋਲੋਂ ਅਤੇ ਅੱਜ ਤੱਕ ਉਹ ਵਾਪਸ ਨਹੀਂ ਮਿਲਿਆ ਜੀ।
ਅੱਛਾ ਜੀ।
ਅਤੇ ਇੱਥੇ ਸਭ ਤੋਂ ਵਧੀਆ ਇਹੀ ਹੈ ਕਿ ਇਹਨਾਂ ਨੇ ਕੋਈ ਪੈਸਾ ਸਾਡੇ ਕੋਲੋਂ ਲਿਆ ਨਹੀਂ ਅਤੇ ਅਸੀਂ ਇਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਡਾਇਰੈਕਟ ਫੀਸ ਵੀ ਭਰ ਸਕਦੇ ਹੋ ਸਕੂਲ ਨੂੰ, ਇਹ ਸਭ ਤੋਂ ਵੱਡੀ ਗੱਲ ਹੈ ਜੀ।
ਜੀ ਜੀ।
ਅਤੇ ਇਹਨਾਂ ਦਾ ਕੋਈ ਐਡਾ ਕੋਈ ਬੈਨੀਫਿਟ ਨਹੀਂ, ਇਹਨਾਂ ਨੂੰ ਵੀ ਕਮਿਸ਼ਨ ਨਹੀਂ ਆਉਂਦਾ ਜੀ ਸਕੂਲ ਵੱਲੋਂ, ਇਹ ਆਪ ਕੁਛ ਚਾਰਜਿਸ ਨਹੀਂ ਲੈਂਦੇ ਜੀ।
ਨਹੀਂ, ਬਿਲਕੁਲ, ਆਮ ਤੌਰ ਤੇ ਨਹੀਂ ਤਾਂ ਖਾਸ ਕਰਕੇ ਆਪਾਂ ਜੇ ਚਲੋ ਵੀਜ਼ਾ ਜਾਂ ਇਮੀਗ੍ਰੇਸ਼ਨ ਦੀ ਨਾ ਗੱਲ ਕਰੀਏ, ਦੂਜੇ ਜਿਸ ਤਰ੍ਹਾਂ ਕਈ ਵਾਰੀ ਬਾਹਰ ਏਜੰਟਾਂ ਰਾਹੀਂ ਭੇਜੇ ਜਾਂਦੇ ਹੈ ਜਾਂ ਇੱਦਾਂ ਦੀ ਫਰਮਾਂ ਰਾਹੀਂ ਭੇਜੇ ਜਾਂਦੇ, ਬੜੇ ਦੁਖੀ ਹੁੰਦੇ ਲੋਕ, ਕਿਉਂਕਿ ਕਹਿੰਦੇ ਜੀ ਇੰਨਾ ਇੰਨਾ ਪੈਸਾ ਲੈ ਲੈਂਦੇ, ਸਾਡਾ ਪੈਸਾ ਡੁੱਬ ਜਾਂਦਾ, ਸਾਨੂੰ ਵਾਪਸ ਨਹੀਂ ਮਿਲਦਾ, ਬਹੁਤ ਸਾਰੀ ਤਕਲੀਫਾਂ ਝੇਲਣੀਆਂ ਪੈਂਦੀਆਂ ਔਰ ਕੋਈ ਫਿਰ ਵੀ ਪੱਕਾ ਪਤਾ ਨਹੀਂ ਵੀ ਕਿੰਨੇ ਕਿੰਨੇ ਵੀਜ਼ਾ ਕਿੱਥੇ ਕਿੱਥੇ ਤੱਕ ਲੱਗੇਗਾ। ਉਸ ਹਿਸਾਬ ਦੇ ਨਾਲ ਜਿਹੜਾ ਹੈਗਾ ਤੁਹਾਨੂੰ ਪੂਰੀ ਤਸੱਲੀ ਹੈ, ਸੈਟਿਸਫੈਕਸ਼ਨ ਹੈ ਕਿ ਇਹਨਾਂ ਦੀ ਜਿਸ ਤਰ੍ਹਾਂ ਉਹ ਦੱਸ ਰਹੇ ਸੀਗੇ ਕਿ ਕੋਈ ਪ੍ਰੋਸੈਸਿੰਗ ਫੀਸ ਨਹੀਂ ਸਾਡੀ ਹੈਗੀ, ਔਰ ਤੁਹਾਨੂੰ ਇਹ ਵੀ ਤਸੱਲੀ ਹੈ, ਜਿੱਦਾਂ ਇੱਥੇ ਕਿਸੇ ਵੀ ਸਕੂਲ 'ਚ ਤੁਸੀਂ ਪੈਸਾ ਫੀਸ ਆਪ ਭਰਾ ਕੇ ਆਉਂਦੇ ਹੋ, ਇੱਦਾਂ ਹੀ ਤੁਸੀਂ ਸਿੱਧੇ ਸਕੂਲ 'ਚ ਟ੍ਰਾਂਸਫਰ ਕੀਤੀ ਹੈ?
ਜੀ ਬਿਲਕੁਲ ਜੀ, ਬਿਲਕੁਲ।
ਕਰਤੀ ਟ੍ਰਾਂਸਫਰ ਤੁਸੀਂ?
ਬਿਲਕੁਲ ਜੀ, ਕਰ ਚੁੱਕੇ ਹਾਂ ਜੀ। ਸਾਡਾ ਤਾਂ ਵੀਜ਼ਾ ਵੀ ਆ ਚੁੱਕਿਆ ਜੀ ਅਤੇ ਤਕਰੀਬਨ ਸਾਡਾ 2.5-3 ਮਹੀਨੇ ਦੇ ਵਿੱਚ ਸਾਰਾ ਪ੍ਰੋਸੈਸਿੰਗ ਹੋ ਗਈ ਸੀਗੀ ਜੀ ਸਾਰੇ ਵਰਕ ਦੀ।
ਕੰਪਲੀਟ ਹੋ ਗਈ ਹੈ।
ਜੀ ਜੀ ਬਿਲਕੁਲ।
ਉੱਥੇ ਕਿਹੜੇ ਸਕੂਲ 'ਚ ਐਡਮਿਸ਼ਨ ਮਿਲੀ ਹੈ, ਕਿੱਥੇ ਜਾ ਰਹੇ ਹੋ?
ਇਹ ਕੈਨੇਡਾ ਦੇ ਵਿੱਚ ਹੈ ਜੀ, ਸਕੂਲ ਦਾ ਨਾਮ ਪੇਪਰ 'ਚ ਲਿਖਿਆ ਹੋਇਆ ਜੀ, I think ਮੇਰੇ ਦਿਮਾਗ 'ਚ ਨਹੀਂ ਆ ਰਿਹਾ ਕੀ ਹੈ ਜੀ।
ਨਹੀਂ, ਸ਼ਹਿਰ ਜਾਂ ਕਿਹੜੀ ਜਗ੍ਹਾ?
I think Toronto ਜਾ ਰਿਹਾ ਜੀ।
ਜੀ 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 ਜੀ, ਓਕੇ, ਟੋਰਾਂਟੋ ਜਾ ਰਹੇ ਹੋ ਤੇ ਸਾਰੀ ਫੈਮਿਲੀ, ਮਤਲਬ ਬੱਚੇ ਕਰਕੇ ਪੇਰੈਂਟਸ ਦੀ ਵੀ ਜਿਹੜੀਆਂ ਕੀ ਉਹਨੂੰ ਕਹਿੰਦੇ ਆ, ਖੁਆਇਸ਼ਾਂ ਪੂਰੀਆਂ ਹੋ ਗਈਆਂ।
ਜੀ। ਖੁਆਇਸ਼ਾਂ ਪੂਰੀਆਂ। ਜੀ ਬਿਲਕੁਲ ਜੀ, ਬਿਲਕੁਲ।
ਜੀ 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 ਜੀ, ਹੋਰ ਕੀ ਕਹਿਣਾ ਚਾਹੋਗੇ?
ਬਸ ਇਹੀ ਕਹਿਣਾ ਚਾਹਾਂਗੇ ਜੀ, ਟੋਟਲ ਇਮੀਗ੍ਰੇਸ਼ਨ ਵੱਲੋਂ ਜੇ ਕੋਈ ਵੀ ਹੋਰ ਵੀ ਕੋਈ ਵੀਜ਼ਾ ਲਵਾਉਣਾ ਚਾਹੁੰਦਾ ਤਾਂ ਇਹਨਾਂ ਕੋਲ ਆਓ, ਬਹੁਤ ਘੱਟ ਖਰਚੇ ਦੇ ਵਿੱਚ ਬਿਲਕੁਲ ਸਹੀ ਤਰੀਕੇ ਦੇ ਨਾਲ ਤੁਹਾਡਾ ਵੀਜ਼ਾ ਲਵਾਉਂਦੇ ਆ, ਕਿਸੇ ਕਿਸਮ ਦੀ ਕੋਈ ਠੱਗੀ ਠੋਰੀ ਨਹੀਂ ਹੈਗੀ।
ਤੁਹਾਨੂੰ ਪਹਿਲੇ ਕਿੱਥੋਂ ਪਤਾ ਲੱਗਿਆ? ਪਹਿਲੇ ਕਿ ਤੁਸੀਂ ਕਿਹਾ ਨਾ ਵੀ ਪਹਿਲੇ ਅਸੀਂ ਕਾਫੀ ਜਗ੍ਹਾ ਵਿਜ਼ਿਟ ਕੀਤਾ ਔਰ ਸਾਡੇ ਨਾਲ ਧੋਖਾ ਵੀ ਉੱਥੇ ਹੋਇਆ। ਆਮ ਤੌਰ ਤੇ ਇਮੀਗ੍ਰੇਸ਼ਨ ਦਾ ਨਾਮ ਲੈਂਦੇ ਜਾਂ ਏਜੰਟਸ ਦਾ ਨਾਮ ਲੈਂਦੇ ਲੋਕ ਡਰ ਵੀ ਜਾਂਦੇ ਥੋੜ੍ਹਾ ਜਿਹਾ ਵੀ ਇੰਨੀਆਂ ਦੁਕਾਨਾਂ ਜਿਹੀਆਂ ਖੁੱਲ੍ਹ ਗਈਆਂ, ਕਿੱਥੇ ਜਾਈਏ। ਤੁਸੀਂ ਕਹਿ ਵੀ ਰਹੇ ਹੋ ਕਿ ਪਹਿਲੇ ਸਾਡੇ ਨਾਲ ਥੋੜ੍ਹਾ ਇੱਦਾਂ ਹੋਇਆ, ਪ੍ਰੋਬਲਮ ਆਈ ਸਾਨੂੰ। ਕਿੱਦਾਂ ਤੁਹਾਨੂੰ ਪਤਾ ਲੱਗਿਆ, ਫਿਰ ਵਿਸ਼ਵਾਸ ਕਿਵੇਂ ਹੋਇਆ ਤੁਹਾਡਾ ਇੱਥੇ ਆਉਣ 'ਤੇ?
ਮੇਰੇ ਇੱਕ ਫਰੈਂਡ ਹੈ ਜੀ, ਉਹ ਮੋਹਾਲੀ ਰਹਿੰਦੇ ਆ ਜੀ, ਅਤੇ ਉਹਨਾਂ ਨੇ ਮੈਨੂੰ ਦੱਸਿਆ ਸੀਗਾ, ਉਹਨਾਂ ਦੇ ਵੀ ਕੁਝ ਰਿਸ਼ਤੇਦਾਰ ਇਹਨਾਂ ਤੋਂ ਵੀਜ਼ਾ ਲਵਾ ਕੇ ਗਏ ਨੇ ਜੀ, ਅਤੇ ਉਹਨਾਂ ਦੇ ਦੱਸਣ ਦੇ ਨਾਲ ਅਸੀਂ ਇੱਥੇ ਆਏ ਸੀਗੇ ਜੀ।
ਜੀ ਜੀ ਜੀ। ਔਰ ਤੁਹਾਡੀ ਫੈਮਿਲੀ 'ਚ ਹੋਰ ਵੀ ਕੋਈ ਗਿਆ ਜਾਂ ਉਹ ਮਤਲਬ ਉਹ ਉੱਥੇ ਹੁਣ ਸੈਟਲ ਨੇ ਜਿਹੜੇ ਗਏ ਨੇ ਤੁਹਾਡੇ, ਜਾਂ ਹੋਰ ਕੋਈ ਫੈਮਿਲੀ 'ਚੋਂ ਗਿਆ ਹੋਵੇ?
ਉਹ ਮੇਰੇ ਫਰੈਂਡ ਦੇ ਰਿਲੇਟਿਵ ਸੀਗੇ।
ਜੀ
ਹਾਂਜੀ ਹਾਂਜੀ, ਬਾਕੀ ਰਿਸ਼ਤੇਦਾਰ ਤਾਂ ਹੈਗੇ ਹੀ ਨੇ ਜੀ ਉੱਥੇ ਕਾਫੀ ਆਪਣੇ, ਅਤੇ ਉਹਨਾਂ ਤੋਂ ਵੀ।
ਜੀ ਜੀ। ਨਹੀਂ, ਟੋਡਲਰਸ ਦੇ ਥਰੂ ਜਿਹੜੇ ਗਏ ਨੇ।
ਟੋਟਲ ਦੇ ਥਰੂ ਮੇਰੇ ਫਰੈਂਡ ਦੀ ਉਹ ਗਏ ਨੇ ਜੀ ਰਿਲੇਟਿਵ ਜਿਹੜੇ।
ਸੈੱਟ ਨੇ ਉੱਥੇ ਹੁਣ?
ਬਿਲਕੁਲ ਜੀ, ਬਿਲਕੁਲ।
3.5 ਲੱਖ ਦੇ ਵਿੱਚ ਸਾਰੀ ਫੈਮਿਲੀ, ਅਜੀਬ ਨਹੀਂ ਲੱਗਦਾ? ਕਿਉਂਕਿ ਅੱਜ ਦੇ ਇੰਨੇ ਮਹਿੰਗੇ ਜ਼ਮਾਨੇ ਦੇ ਵਿੱਚ ਜੇ ਸਿਰਫ 3.5 ਲੱਖ ਬੱਚੇ ਦੀ ਫੀਸ ਦੇ ਵਿੱਚ ਵਿੱਚ ਹੀ ਨਾਲ ਹੀ ਪੇਰੈਂਟਸ ਜਾ ਰਹੇ ਨੇ, ਤੇ ਐਦਾਂ ਨਹੀਂ ਲੱਗਦਾ ਕਿ ਇਹ ਤਾਂ ਬਹੁਤ ਵੱਡੀ ਗੱਲ ਹੋ ਗਈ?
ਜੀ, ਬਹੁਤ ਘੱਟ ਖਰਚੇ ਦੇ ਵਿੱਚ ਸਾਡਾ ਵੀਜ਼ਾ ਲੱਗਿਆ ਜੀ। ਇਹਦੇ ਵਿੱਚ ਪਲੱਸ ਪੁਆਇੰਟ ਇਹ ਹੈ ਵੀ ਫਾਦਰ ਉੱਥੇ ਜਾ ਕੇ ਜੀ ਵਰਕ ਵੀ ਕਰ ਸਕਦੇ ਨੇ, ਮਦਰ ਥੋੜ੍ਹਾ ਘੱਟ ਕਰ ਸਕਦੇ ਨੇ ਅਤੇ ਫਾਦਰ ਜੀ।
ਹਾਂ, ਇਹ ਗੱਲ ਇੰਪੋਰਟੈਂਟ ਹੈ।
ਅਤੇ ਇਹਦੇ ਨਾਲ ਉੱਥੇ ਕੋਈ ਵਰਕ ਜੇ ਮਿਲਦਾ, ਮੈਂ ਕੋਸ਼ਿਸ਼ ਕਰੂੰਗਾ ਜੀ ਉੱਥੇ ਕੰਮ ਕਰਨ ਦੀ।
ਜੀ, ਮਤਲਬ ਵੀ ਪੇਰੈਂਟਸ ਨੂੰ ਵੀ ਓਪਰਚੁਨਿਟੀ ਹੈਗੀ ਹੈ ਵੀ ਬੱਚਾ ਜੇ ਸਕੂਲ 'ਚ ਪੜ੍ਹ ਰਿਹਾ ਜਾਂ ਬੱਚਾ ਦਾ ਵੀਜ਼ਾ ਇਸ ਲੈਵਲ 'ਤੇ ਲੱਗਿਆ ਹੈ, ਮਾਈਨਰ ਵੀਜ਼ਾ ਜੇ ਲੱਗਿਆ ਹੈ, ਤੇ ਉਹਦੀ ਦੇਖਭਾਲ ਲਈ ਜਿਹੜੇ ਗਾਰਜੀਅਨਸ ਜਾ ਰਹੇ ਨੇ, ਪੇਰੈਂਟਸ ਜਾ ਰਹੇ ਨੇ, ਉਹ ਵੀ ਉੱਥੇ ਜਾ ਕੇ ਕੰਮ ਕਰ ਸਕਦੇ ਨੇ। ਫਾਦਰ ਜਾਂ ਮਦਰ ਚੋਂ ਇੱਕ ਬੰਦਾ ਜਿਹੜਾ ਉਹ ਪ੍ਰਿਵਿਲੇਜਡ ਹੈ ਕਿ ਪੂਰੇ ਤਰੀਕੇ ਦੇ ਨਾਲ ਕਰ ਸਕਦਾ ਉੱਥੇ।
ਜੀ ਜੀ, ਬਿਲਕੁਲ ਬਿਲਕੁਲ ਜੀ, ਸਾਨੂੰ ਤਾਂ ਇਹੀ ਦੱਸਿਆ ਗਿਆ, ਬਾਕੀ ਹੁਣ ਅਸੀਂ ਜਾ ਰਹੇ ਹਾਂ ਅਤੇ ਜਿਹੜੇ ਪਹਿਲਾਂ ਗਏ ਹੋਏ ਨੇ ਉਹਨਾਂ ਤੋਂ ਵੀ ਅਸੀਂ ਪੁੱਛਗਿੱਛ ਕੀਤੀ ਹੈ, ਸਾਡੇ ਹੋਰ ਰਿਸ਼ਤੇਦਾਰ ਵੀ ਹੈਗੇ ਨੇ ਅਤੇ ਉਹਨਾਂ ਨੇ ਵੀ ਸਾਨੂੰ ਸਹੀ ਦੱਸਿਆ ਜੀ ਵੀ ਕੋਈ ਇਸੇ ਵਿੱਚ ਕੋਈ ਗਲਤ ਗੱਲ ਨਹੀਂ ਹੈਗੀ ਜੀ, ਬਿਲਕੁਲ ਸਹੀ ਦੱਸਿਆ ਗਿਆ ਜੋ ਸਾਨੂੰ ਦੱਸਿਆ ਗਿਆ।
ਤੇ ਫਲਾਈਟਾਂ ਫਲੂਈਟਾਂ ਹੁਣ ਕਦੋਂ ਦੀਆਂ, ਫਿਰ ਕਦੋਂ ਦੀਆਂ ਜਾਣ ਦੀਆਂ ਤਿਆਰੀਆਂ ਹੈਗੀਆਂ? ਕਿਉਂਕਿ ਟਿਕਟਾਂ ਟੁਕਟਾਂ ਆ ਗਈਆਂ ਹੋਣੀਆਂ ਮੈਨੂੰ ਲੱਗਦਾ ਤੁਹਾਡੀਆਂ।
ਟਿਕਟਾਂ ਬਸ ਅੱਜ ਕੱਲ੍ਹ 'ਚ ਦੇ ਦੇਣਗੇ ਜੀ ਅਤੇ ਟਿਕਟਾਂ ਸਾਡੀਆਂ ਹੋ ਜਾਣਗੀਆਂ, ਬਸ ਸ਼ੋਪਿੰਗ ਵਗੈਰਾ ਚੱਲ ਰਹੀ ਹੈ ਜੀ ਇੱਥੋਂ।
ਅੱਛਾ ਅੱਛਾ ਅੱਛਾ।
ਅਤੇ ਤੁਹਾਨੂੰ ਪਤਾ ਹੀ ਜੀ ਫਿਰ ਜੋ ਇੰਡੀਆ ਦੀਆਂ ਚੀਜ਼ਾਂ ਉਹ ਉੱਥੇ ਬਾਹਰ ਨਹੀਂ ਮਿਲਦੀਆਂ, ਜੋ ਸਾਡਾ ਦੇਸੀ ਕਲਚਰ ਹੈ ਉਹ ਚੀਜ਼ਾਂ ਅਸੀਂ ਥੋੜ੍ਹੀਆਂ ਜਿਹੀਆਂ ਕਰ ਰਹੇ ਹਾਂ ਜੀ।
ਜੀ ਜੀ।
ਮਤਲਬ ਕਿ ਘੋਟਣੇ ਮਧਾਣੀਆਂ ਨਾਲ ਲੈ ਕੇ ਜਾ ਰਹੇ ਹੋ ਤੁਸੀਂ?
ਬਿਲਕੁਲ ਜੀ ਬਿਲਕੁਲ, ਉੱਥੇ ਜਾ ਕੇ ਸਾਗ ਘੋਟਾਂਗੇ ਜੀ ਜ਼ਰੂਰ।
ਵੀਜ਼ੇ ਆ ਗਏ ਨੇ ਜੀ, ਫੈਮਿਲੀ ਜਿਹੜੀ ਬੈਠੀ ਹੋਈ ਹੈ ਤਿਆਰ ਨੇ ਜਹਾਜ਼ ਚੜ੍ਹਨ ਲਈ, ਤੇ ਜਿਹੜੇ ਟੋਡਲਰ ਇਮੀਗ੍ਰੇਸ਼ਨ ਵਾਲੇ ਨੇ ਮੈਮ ਕੰਵਰ, ਉਹ ਦੇਣਗੇ ਇਹਨਾਂ ਨੂੰ ਵੀਜ਼ਾ।
ਮੈਮ, ਹੁਣ ਜਿਹੜੇ ਸਾਡੇ ਲੇਟੈਸਟ ਮਤਲਬ ਚੱਲਦੇ ਪਏ ਆ, ਉਹ April and ਮਈ ਇਨਟੇਕ ਹੈ ਔਰ ਜਿਹੜੇ ਵੀ ਕਲਾਇੰਟਸ ਅਪਲਾਈ ਕਰਵਾਉਣਾ ਚਾਹੁੰਦੇ ਨੇ, ਉਹ ਸਾਨੂੰ ਟੋਡਲਰ ਇਮੀਗ੍ਰੇਸ਼ਨ ਸਾਡੀ ਐਕਸਪਰਟ ਟੀਮ ਨੂੰ ਮਿਲ ਸਕਦੇ ਆ। ਔਰ ਹੁਣ ਜਿਹੜੇ ਸਟਾਰਟਿੰਗ ਆ, ਉਹ April and ਮਈ ਇਨਟੇਕ ਆ ਮੈਮ।
ਨਹੀਂ, ਹੁਣ ਤਾਂ ਅਪ੍ਰੈਲ ਔਰ ਮਈ ਹੈ, ਸਾਲ 'ਚ ਕਿੰਨੇ ਵਾਰੀ ਇਨਟੇਕ ਹੁੰਦਾ ਅਸਲ ਦੇ ਵਿੱਚ? ਕਦੋਂ, ਮਤਲਬ ਤੁਸੀਂ ਅਪ੍ਰੈਲ ਔਰ ਮਈ ਦੀ ਤਾਂ ਗੱਲ ਕਰਤੀ ਹੈ, ਦੋ ਤਿੰਨ ਵਾਰੀ ਹੁੰਦਾ ਕਿ ਹੁਣ ਮਤਲਬ ਕਿ ਹੁਣ ਅਰਲੀਐਸਟ ਤੁਹਾਨੂੰ ਕਦੋਂ ਲੋਕ ਜਿਹੜੇ ਨੇ ਉਹ ਤੁਹਾਡੇ ਕੋਲ ਆਉਣ? ਹੁਣ ਅਪ੍ਰੈਲ ਔਰ ਮਈ ਵਾਸਤੇ ਹੁਣ ਹੀ ਆਉਣਾ ਸ਼ੁਰੂ ਕਰ ਦੇਣ?
ਹਾਂਜੀ ਮੈਮ, ਅਪ੍ਰੈਲ ਮਈ ਵਾਸਤੇ ਹੁਣੇ ਆਉਣਾ ਸਟਾਰਟ ਕਰ ਦੇਣ ਔਰ ਸੈਪਟੈਂਬਰ ਇਨਟੇਕ ਹੁੰਦਾ ਮੈਮ। ਔਰ ਜਿਹੜੇ ਵੀ ਕਲਾਇੰਟਸ ਮਈ ਔਰ ਜੁਲਾਈ ਇਨਟੇਕ ਲੈਣਾ ਚਾਹੁੰਦੇ ਨੇ, ਉਹ ਜਲਦੀ ਤੋਂ ਜਲਦੀ 10 ਫੈਬ ਤੋਂ ਪਹਿਲਾਂ ਪਹਿਲਾਂ ਆਫਿਸ ਵਿਜ਼ਿਟ ਕਰੋ, ਦਿੱਤੇ ਗਏ ਸਾਡੇ ਨੰਬਰਾਂ 'ਤੇ ਕੰਟੈਕਟ ਕਰੋ ਅਤੇ ਜਲਦੀ ਤੋਂ ਜਲਦੀ ਟੋਡਲਰ ਐਕਸਪਰਟ ਟੀਮ ਨੂੰ ਮਿਲੋ। Thank you.
ਇਹ ਸਾਡੇ ਨਾਲ ਸੀਗੇ ਟੋਡਲਰ ਇਮੀਗ੍ਰੇਸ਼ਨ ਦੀ ਟੀਮ ਸੀਗੀ, ਮੈਡਮ ਕੰਵਰ ਨੇ ਸਾਡੇ ਨਾਲ ਹੁਣੇ ਗੱਲ ਕੀਤੀ ਹੈ, ਫੈਮਿਲੀ ਨੂੰ ਅਸੀਂ ਮਿਲਾਇਆ ਹੈ। ਖਾਸ ਤੌਰ ਤੇ ਫੈਮਿਲੀ ਹੁਣੀ ਆਈ ਹੈ ਔਰ ਫੈਮਿਲੀ ਨੇ ਕਿਹਾ ਕਿ ਸਾਨੂੰ ਜਿਹੜੇ ਹੈ ਸਾਡੇ ਵੀਜ਼ੇ ਮਿਲ ਗਏ ਨੇ ਔਰ ਖੁਸ਼ ਹੈ ਫੈਮਿਲੀ। ਔਰ ਸਭ ਤੋਂ ਜਿਹੜੀ ਮੇਨ ਇਹਦੇ ਵਿੱਚ ਗੱਲ ਇਹ ਹੈਗੀ ਹੈ, ਉਹਨਾਂ ਨੇ ਕਿਹਾ ਕਿ ਮਈ ਤੇ ਜੁਲਾਈ ਇਨਟੇਕ ਹੁਣ ਹੋਣਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ, ਤੇ ਉਹਦੇ ਲਈ ਤੁਸੀਂ ਹੁਣੀ ਸਾਨੂੰ ਕੰਟੈਕਟ ਕਰ ਸਕਦੇ ਹੋ ਜਲਦੀ ਤੋਂ ਜਲਦੀ। ਜਿੰਨੀ ਜਲਦੀ ਕੰਟੈਕਟ ਕਰੋਗੇ, ਫਾਈਲਿੰਗ ਉਨੀ ਜਲਦੀ ਹੋਏਗੀ। ਦੋ ਤਿੰਨ ਪੁਆਇੰਟਸ ਨੇ ਜਿਹੜੇ ਕਿ ਮੇਰੇ ਖਿਆਲ 'ਚ ਯਾਦ ਰੱਖਣ ਦੀ ਲੋੜ ਹੈ। ਪਹਿਲੇ ਤਾਂ ਇਨਟੇਕ ਸ਼ੁਰੂ ਹੋ ਗਿਆ ਜੀ, ਭੱਜ ਕੇ ਆ ਜਾਓ। ਦੂਜੀ ਗੱਲ ਹੈਗੀ ਹੈ, ਜੇ ਤੁਸੀਂ ਇੰਟਰਸਟਿਡ ਹੈਗੇ ਹੋ ਤਾਂ ਜ਼ਰੂਰ ਟੋਡਲਰ ਇਮੀਗ੍ਰੇਸ਼ਨ ਦੇ ਨਾਲ ਐਸ ਕਰਕੇ ਤੁਹਾਨੂੰ ਆਉਣਾ ਚਾਹੀਦਾ ਹੈ ਕਿਉਂਕਿ ਟੋਡਲਰ ਇਮੀਗ੍ਰੇਸ਼ਨ ਦੀ ਪ੍ਰੋਸੈਸਿੰਗ ਫੀਸ ਨਾ ਉਹ ਪਹਿਲੇ ਦੀ ਹੈਗੀ ਤੇ ਨਾ ਬਾਅਦ ਵਿੱਚ। 3.5 ਲੱਖ ਦੇ ਵਿੱਚ ਤੁਸੀਂ ਆਪਣੇ ਬੱਚੇ ਸਮੇਤ ਗਾਰਜੀਅਨ ਜਿਹੜੇ ਨੇ, ਪੇਰੈਂਟਸ ਜਿਹੜੇ ਨੇ, ਉਹ ਉੱਥੇ ਕੈਨੇਡਾ ਜਿਹੜਾ ਹੈ ਉਹ ਪਹੁੰਚ ਜਾਣਗੇ। ਨੰਬਰ ਸਕਰੀਨ ਤੇ ਤੁਹਾਨੂੰ ਨੀਚੇ ਦੇ ਰਹੇ ਹਾਂ ਜੀ, ਨੰਬਰ ਤੁਹਾਨੂੰ ਦਿੱਤੇ ਜਾ ਰਹੇ ਹੈ ਜੀ, ਤੁਸੀਂ ਉਸ ਤੇ ਇਹਨਾਂ ਦੇ ਨਾਲ ਜਲਦੀ ਤੋਂ ਜਲਦੀ ਸੰਪਰਕ ਕਰੋ ਤੇ ਇੱਥੇ ਪਹੁੰਚੋ ਤੇ ਕੈਨੇਡਾ ਆਪਣੇ ਬੱਚਿਆਂ ਦੇ ਨਾਲ ਜਾ ਕੇ, ਬੱਚੇ ਦੇ ਨਾਲ ਜਾ ਕੇ ਆਪਣਾ ਭਵਿੱਖ ਜਿਹੜਾ ਉਹ ਸੁਨਹਿਰਾ ਬਣਾਓ। ਡਰਨ ਦੀ ਲੋੜ ਨਹੀਂ ਵੀ ਕੈਨੇਡਾ ਜਿਹੜਾ ਉਹਨੇ ਪਾਲਿਸੀਜ਼ ਬੰਦ ਕਰ ਦਿੱਤੀਆਂ। ਟੋਡਲਰ ਇਮੀਗ੍ਰੇਸ਼ਨ ਤੁਹਾਨੂੰ ਨਵੇਂ ਆਯਾਮ ਦੇਗਾ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਮੋਹਾਲੀ। ਤੁਸੀਂ ਦੇਖਦੇ ਰਹੋ D5 channel Punjabi.